ਭਾਵੇਂ ਕਿ ਇੱਕ ਅਪ੍ਰੈਲ ਤੋਂ ਜਿਹੜੀ ਕਣਕ ਦੀ ਸਰਕਾਰੀ ਖਰੀਦ ਆ ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਜ਼ਰੂਰ ਕਰ ਦਿੱਤੀ ਗਈ ਸੀ, ਪਰ ਜਿਹੜੇ ਸਰਕਾਰ ਦੇ ਪ੍ਰਬੰਧ ਨੇ ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਨੇ। ਇੱਕ ਪਾਸੇ ਕੁਦਰਤ ਦੀ ਮਾਰ ਆ ਤੇ ਦੂਸਰੇ ਪਾਸੇ ਸਰਕਾਰਾਂ ਦੀ ਮਾਰ ਆ ਜਿਹੜੀ ਉਹ ਕਿਸਾਨਾਂ ਨੂੰ ਝੱਲਣੀ ਪੈ ਰਹੀ ਆ। ਕਿਸਾਨਾਂ ਨੂੰ ਫਸਲ ਲਾਉਣ ਦੇ ਲਈ ਮੰਡੀ ਦੇ ਵਿੱਚ ਕਿਤੇ ਜਗ੍ਹਾ ਨਹੀਂ ਮਿਲ ਰਹੀ, ਉੱਪਰੋਂ ਰੱਬ ਵੀ ਡਰਾ ਰਿਹਾ ਕਿਸਾਨਾਂ ਨੂੰ। ਕਿਸਾਨਾਂ ਨੇ ਮੰਗ ਕੀਤੀ ਆ ਕਿ ਤਿੰਨ ਤੋਂ ਚਾਰ ਚਾਰ ਦਿਨ ਤੋਂ ਅਸੀਂ ਮੰਡੀਆਂ ਦੇ ਵਿੱਚ ਰੁੜ ਰਹੇ ਹਾਂ, ਸਾਡੀ ਕਣਕ ਦੀ ਖਰੀਦ ਆ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਮੰਗ ਕੀਤੀ ਆ ਕਿ ਸਰਕਾਰ ਮੰਡੀਆਂ ਦੇ ਵਿੱਚ ਧਿਆਨ ਦੇਵੇ।
ਜੀ ਦੇ ਲੋ ਅੱਜ ਤੀਹ ਰਾਤ ਹੋ ਰਹੀ ਹੈ ਜੀ, ਉੱਕਣੇ ਪਈ ਹੈ ਜੀ ਢੇਰੀ ਜੀ, ਕੋਈ ਲੇਬਰ ਦਾ ਪ੍ਰਬੰਧ ਨਹੀਂ ਹੈ ਜੀ, ਕੋਈ ਬਾਰਦਾਨਾ ਉੱਕਣੇ ਪਿਆ ਜੀ, ਬੋਰੀ ਢੇਰੀਆਂ ਲਾਉਣ ਦਾ ਪ੍ਰਬੰਧ ਨਹੀਂ ਹੈ ਜੀ। ਬਾਕੀ ਉੱਤੋਂ ਰਹਿੰਦਾ ਖੂੰਹਦਾ ਰੱਬ ਆ, ਆ ਰਹੀ ਚੜਾਈਆਂ ਕਰ ਕਰ।
ਸਰਕਾਰ ਦਾ ਕੋਈ ਪ੍ਰਬੰਧ
ਕੋਈ ਪ੍ਰਬੰਧ ਨਹੀਂ ਲੱਗਦਾ ਹੈਗਾ ਜੀ, ਕੋਈ ਸ਼ੈੱਡ ਨਹੀਂ, ਕੁਛ ਨਹੀਂ ਹੈ ਜੀ। ਬਸ ਆਹੀ ਹਾਲ ਹੀਲੇ ਨੇ ਜੀ, ਕੋਈ ਪ੍ਰਬੰਧ ਦਾ ਕੋਈ ਹੈ ਨਹੀਂ ਇੰਤਜ਼ਾਮ ਇਹਨਾਂ ਦਾ ਜੀ, ਕੋਈ ਕੁਛ ਨਹੀਂ ਹੈ ਜੀ ਉਰੇ।
ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ
ਨਾ ਜੀ, ਕੋਈ ਪ੍ਰਬੰਧ ਨਹੀਂ ਆ। ਤੁਹਾਡੇ ਸਾਹਮਣੇ ਟੈਂਕਰ ਖੜ੍ਹਾ, ਇਹ 'ਚੋਂ ਹੀ ਪੀਂਦੇ ਹਾਂ।
ਪ੍ਰਬੰਧ ਦੇਖੋ ਜੀ, ਇੱਕ ਤਾਂ ਅੱਜ ਤਾਂ ਮੌਸਮ ਦਾ ਹੋ ਗਿਆ ਥੋੜ੍ਹਾ ਜਿਹਾ, ਬਾਕੀ ਮੋਚਰ ਕਰਕੇ ਵੀ ਥੋੜ੍ਹੀ ਦਿੱਕਤ ਆਈ ਹੈ, ਕਿਸਾਨਾਂ ਨੂੰ ਪਰੇਸ਼ਾਨੀ ਹੋ ਰਹੀ ਸੀ। ਮੋਚਰ ਮੀਟਰ ਲਾ ਕੇ ਜਿਹੜੀ ਮੋਚਰ ਜ਼ਿਆਦਾ ਹੋਣ ਕਰਕੇ ਪਰੇਸ਼ਾਨੀ ਹੋ ਰਹੀ ਸੀਗੀ, ਅਤੇ ਬਾਕੀ ਤਾਂ ਚਲੋ।
ਸਰਕਾਰ ਦੇ ਪ੍ਰਬੰਧ ਕਿਹੋ ਜਿਹੇ ਨੇ?
ਸਰਕਾਰ ਦੇ ਪ੍ਰਬੰਧ ਕੋਈ ਐਡਾ ਜ਼ਿਆਦਾ ਵਧੀਆ ਤਾਂ ਨਹੀਂ ਜੀ ਹੈਗੇ ਜੇ ਦੇਖਿਆ ਜਾਵੇ। ਮੰਡੀਆਂ 'ਚ ਕੋਈ ਨਾ ਤਾਂ ਪਾਣੀ ਦਾ, ਨਾ ਦੇਖੋ ਕੋਈ ਪੱਲਣਾ ਦਾ ਪ੍ਰਬੰਧ ਆ, ਜਿਹੜੀ ਗੱਡੀਆਂ ਨਹੀਂ ਲੋਡ ਹੋ ਰਹੀਆਂ ਬਿਲਕੁਲ ਵੀ, ਜਿੰਨਾ ਮਾ ਬਾਰਦਾਨਾ ਭਰਿਆ ਪਿਆ ਸਾਰਾ ਮੰਡੀਆਂ ਦੇ ਵਿੱਚ ਪਿਆ ਜੀ।
ਜਿਹੜੇ ਰੋਡ ਬਣੇ ਹੋਏ ਨੇ ਉਹਨਾਂ 'ਤੇ ਥੋੜ੍ਹੀ ਫਸਲਾਂ ਪਈਆਂ ਨੇ ਅਤੇ ਕੋਈ ਲਾਹੁਣ ਨੂੰ ਕੋਈ ਜਗ੍ਹਾ ਨਹੀਂ ਹੈ ਜੀ।
ਲਾਹੁਣ ਨੂੰ ਵੀ ਜਗ੍ਹਾ ਨਹੀਂ।
ਬਾਰਦਾਨਾ ਪਿਆ ਭਰਿਆ ਸਾਰਾ, ਉਹ ਉਠਾ ਨਹੀਂ ਰਹੇ ਅਜੇ। ਉਹਦੇ ਕਰਕੇ ਸਾ ਸਾਨੂੰ ਬਹੁਤ ਦਿੱਕਤ ਆ ਰਹੀ ਹੈਗੀ। ਜੋ ਜ਼ਿਮੀਂਦਾਰ ਭੈਣ ਭਾਈ ਲੈ ਕੇ ਆ ਰਿਹਾ ਫਸਲ, ਉਹ ਫਸਲ ਸਮਝ ਲਹਾਉਣ ਵਾਸਤੇ ਜਗ੍ਹਾ ਨਹੀਂ ਸਾਡੇ ਕੋਲ, ਅਤੇ ਇਸ ਕਰਕੇ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਹੂੰ ਉੱਪਰੋਂ ਕੁਦਰਤੀ ਦੀ ਕਰੋਪੀ ਵੀ।
ਉੱਪਰੋਂ ਬਾਰਿਸ਼ ਹੋ ਰਹੀ ਹੈਗੀ, ਉਸ ਕਰਕੇ ਵੀ ਬਹੁਤ ਕਰੋਪੀ ਹੋਈ।
ਹੂੰ ਕਿੰਨੇ ਕਿੰਨੇ ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ?
ਚਾਰ ਚਾਰ ਪੰਜ ਪੰਜ ਦਿਨ ਲੱਗ ਜਾ ਰਹੇ ਨੇ ਮੰਡੀ 'ਚ।
ਹੂੰ
ਪਹਿਲਾਂ ਮੌਚਰ ਆਈ ਜਾਂਦਾ ਗਾ, ਫਿਰ ਉਸ ਤੋਂ ਬਾਅਦ ਇਹ ਭਰਾਈ ਭਰੂਈ ਹੁੰਦੀ ਆ, ਟਾਈਮ ਲੱਗਦਾ ਇਸ ਤਰ੍ਹਾਂ ਹੀ।
ਹੂੰ।